ਸਤਿ ਸ੍ਰੀ ਅਕਾਲ ਜੀ ਸਭ ਨੂੰ। ਅੱਜ ਦੀ ਇਹ ਵੀਡੀਓ ਆਪਾਂ ਲੈ ਕੇ ਆਏ ਹਾਂ ਧੂਤੇ ਉੱਤੇ, ਧੂਤਾ ਪਿੰਡੀ ਵਾਲਾ, ਜਿਸ ਤੇ ਆਪਾਂ ਇੱਕ ਪਹਿਲਾਂ ਵੀ ਵੀਡੀਓ ਲੈ ਕੇ ਆ ਚੁੱਕੇ ਹਾਂ, ਜੋ ਤੁਸੀਂ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤੀ। ਉਹ ਵੀਡੀਓ ਸੀ ਫਿਲਮ ਦੇ ਰਿਲੀਜ਼ ਹੋਣ ਤੋਂ ਪਹਿਲਾਂ ਦੀ ਕਿ ਧੂਤੇ ਨੇ ਉਸ ਫਿਲਮ 'ਚ ਇੱਕ ਕਰੈਕਟਰ ਕੀਤਾ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਵਾਲੇ ਹਾਂ ਕਿ ਧੂਤੇ ਨੇ ਆਪਣੇ ਇਸ ਫਿਲਮ 'ਚ ਜੋ ਕਰੈਕਟਰ ਹੈ ਉਹਦਾ ਫੁੱਫੜ ਦਾ, ਉਹ ਕਰੈਕਟਰ ਨਾਲ ਕਿੰਨੀ ਧਮਾਲ ਪਾਤੀ ਹੈ। ਤੇ ਸਭ ਤੋਂ ਜ਼ਿਆਦਾ ਖੁਸ਼ੀ ਤਾਂ ਇਸ ਗੱਲ ਦੀ ਹੁੰਦੀ ਹੈ ਜਦੋਂ ਕੋਈ ਆਮ ਬੰਦਾ ਜੋ ਮਿਹਨਤ ਕਰ ਰਿਹਾ ਹੋਵੇ, ਜਦੋਂ ਇਸ ਤਰੀਕੇ ਨਾਲ ਅੱਗੇ ਆਉਂਦਾ ਤਾਂ ਉਹਦੇ ਬਾਰੇ ਗੱਲ ਕਰਨੀ ਤਾਂ ਸਪੈਸ਼ਲੀ ਬਣਦੀ ਹੈ। ਤੇ Sarbala Ji film 'ਚ ਧੂਤੇ ਪਿੰਡੀ ਵਾਲੇ ਦਾ ਜੋ ਕਰੈਕਟਰ ਮਿਲਿਆ ਉਹਨੂੰ ਫੁੱਫੜ ਦਾ, ਉਹ ਕਰੈਕਟਰ ਵੀ ਸਭ ਲੋਕਾਂ ਵੱਲੋਂ ਜਿਨ੍ਹਾਂ ਨੇ ਉਹ ਫਿਲਮ ਦੇਖੀ ਹੈ, ਸਭ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਤੇ ਕਿੰਨਾ ਕਿੰਨਾ ਨੇ ਉਹ ਫਿਲਮ ਦੇਖ ਲਈ ਹੈ, ਉਹ ਵੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਹੁਣ ਤੱਕ ਜੇ ਇਸ ਫਿਲਮ ਦੀ ਕਮਾਈ ਦੀ ਗੱਲ ਕਰੀਏ ਤਾਂ ਹੁਣ ਤੱਕ ਫਿਲਮ ਰਿਲੀਜ਼ ਹੋਣ ਤੋਂ ਬਾਅਦ ਛੇ ਦਿਨਾਂ ਦੇ ਵਿੱਚ ਇਸ ਫਿਲਮ ਨੇ ਛੇ ਕਰੋੜ ਅਠੱਤੀ ਲੱਖ ਦੀ ਕਮਾਈ ਕਰ ਲਈ ਹੈ, ਜੋ ਅੱਗੇ ਅੱਗੇ ਜਾਰੀ ਹੈ। ਤੇ ਵੱਡੀ ਗੱਲ ਇਹ ਹੈ ਕਿ ਧੂਤੇ ਦਾ ਜੋ ਕਰੈਕਟਰ ਹੈ, ਉਸ ਕਰੈਕਟਰ ਨੂੰ ਛੋਟਾ ਨਹੀਂ ਕੀਤਾ ਗਿਆ, ਉਹ ਕਰੈਕਟਰ ਪੂਰਾ ਖੁੱਲ੍ਹ ਕੇ ਦਿਖਾਇਆ ਗਿਆ ਤੇ ਧੂਤੇ ਨੇ ਵੀ ਉਸੇ ਤਰੀਕੇ ਨਾਲ ਫਿਲਮ 'ਚ ਐਕਟਿੰਗ ਕੀਤੀ ਹੈ ਤੇ ਸਭ ਲਈ ਇੱਕ ਐਗਜ਼ਾਮਪਲ ਸੈੱਟ ਕਰਤੀ ਕਿ ਜੇ ਮਿਹਨਤ ਕਰੋਗੇ, ਇਮਾਨਦਾਰੀ ਨਾਲ ਮਿਹਨਤ ਕਰਦੇ ਆ, ਤਾਂ ਕਦੇ ਨਾ ਕਦੇ ਆਪਣਾ ਕੰਮ ਲੋਕਾਂ ਦੇ ਸਾਹਮਣੇ ਜ਼ਰੂਰ ਆਉਂਦਾ ਹੈ ਤੇ ਲੋਕ ਉਹਨੂੰ ਪਸੰਦ ਵੀ ਕਰਦੇ ਆ। ਜੇ ਆਪਾਂ ਫਿਲਮ ਦੀ ਗੱਲ ਕਰੀਏ ਤਾਂ ਫਿਲਮ ਨੇ ਹੁਣ ਤੱਕ ਬਾਕਮਾਲ ਕੰਮ ਕੀਤਾ ਹੈ, ਰਿਕਾਰਡ ਤੋੜ ਚੁੱਕੀ ਹੈ ਫਿਲਮ। ਕਿਸ ਚੀਜ਼ ਦਾ ਰਿਕਾਰਡ ਤੋੜ ਚੁੱਕੀ ਹੈ? ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਤੀਜੀ ਫਿਲਮ ਬਣ ਗਈ ਹੈ। ਤੇ ਇਸ ਤੋਂ ਪਹਿਲਾਂ ਹੋਰ ਵੀ ਕਈ ਵਧੀਆ ਫਿਲਮਾਂ ਆਈਆਂ, ਜਿਵੇਂ ਤਰਸੇਮ ਜੱਸੜ ਦੀ ਗੁਰੂ ਨਾਨਕ ਜਹਾਜ਼, ਉਹ ਫਿਲਮ ਵੀ ਬਾਕਮਾਲ ਸੀ, ਪਰ ਉਸ ਫਿਲਮ ਦੀ ਜੋ ਕਮਾਈ ਸੀ, ਉਹ ਕਮਾਈ ਨੂੰ ਵੀ ਇਸ ਫਿਲਮ ਨੇ ਪਿੱਛੇ ਛੱਡਤਾ ਤੇ ਇਹ ਕਮਾਈ ਅੱਗੇ ਵਧ ਹੀ ਰਹੀ ਹੈ। ਜੇ ਆਪਾਂ ਕਮਾਈ ਦੀ ਗੱਲ ਕਰੀਏ ਤਾਂ ਗੁਰੂ ਨਾਨਕ ਜਹਾਜ਼ ਫਿਲਮ ਨੇ ਪੰਜ ਕਰੋੜ ਪਚਾਨਵੇਂ ਲੱਖ ਰੁਪਏ ਕਮਾਈ ਸੀ। ਜੇ ਸੌਂਕਣ ਸੌਂਕਣੇ ਟੂ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਅਠਾਰਾਂ ਕਰੋੜ ਅਠਾਈ ਲੱਖ ਰੁਪਏ ਕਮਾਈ ਸੀ। ਗਿੱਪੀ ਗਰੇਵਾਲ ਦੀ ਇਸ ਤੋਂ ਪਹਿਲਾਂ ਦੀ ਫਿਲਮ ਅਕਾਲ ਦੀ ਜੇ ਗੱਲ ਕਰੀਏ, ਇਸ ਫਿਲਮ ਨੇ ਸੱਤ ਕਰੋੜ ਅਠੱਤਰ ਲੱਖ ਰੁਪਏ ਕਮਾ ਲਏ ਸੀ। ਤੇ ਹੁਣ Sarbala Ji ਛੇ ਕਰੋੜ ਅਠੱਤੀ ਲੱਖ ਛੇ ਦਿਨਾਂ 'ਚ ਕਮਾ ਕੇ ਹੁਣ ਵੀ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੀ ਹੋਈ ਹੈ। ਤੇ ਤੁਸੀਂ ਉਹ ਜੇ ਫਿਲਮ ਦੇਖ ਲਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ, ਸਪੈਸ਼ਲੀ ਧੂਤੇ ਦਾ ਕਰੈਕਟਰ ਕਿਵੇਂ ਦਾ ਲੱਗਿਆ। ਤੇ ਜੇ ਨਹੀਂ ਦੇਖੀ ਤਾਂ ਜੇ ਟਾਈਮ ਲੱਗਦਾ ਤਾਂ ਫਿਲਮ ਦੇਖਣ ਜ਼ਰੂਰ ਜਾਇਓ ਤੇ ਉਸ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਫਿਲਮ ਤੁਹਾਨੂੰ ਕਿੱਦਾਂ ਦੀ ਲੱਗੀ ਆ। ਫਿਲਮ ਦੇ ਨਾਲ ਨਾਲ ਧੂਤੇ ਬਾਰੇ ਕਮੈਂਟ ਜ਼ਰੂਰ ਕਰਨਾ ਕਿ ਧੂਤਾ ਫਿਲਮ 'ਚ ਸਾਨੂੰ ਕਿੱਦਾਂ ਦਾ ਲੱਗਿਆ। Sarbala Ji film ਦੇ ਜਿਵੇਂ ਸ਼ੋਜ਼ ਚੱਲ ਰਹੇ ਨੇ, ਹਾਊਸਫੁੱਲ ਚੱਲ ਰਹੇ ਨੇ, ਉਸ ਤੋਂ ਬਾਅਦ ਜਿਵੇਂ ਕਮੈਂਟਸ ਲਏ ਜਾਂਦੇ ਨੇ ਜਿਨ੍ਹਾਂ ਨੇ ਉਹ ਫਿਲਮ ਦੇਖੀ ਹੈ, ਤਾਂ ਉਹਨਾਂ ਦਾ ਜ਼ਿਆਦਾਤਰ ਇਹੀ ਕਹਿਣਾ ਹੁੰਦਾ ਕਿ ਧੂਤੇ ਦੀ ਐਕਟਿੰਗ ਬਾਕਮਾਲ ਸੀ। ਧੂਤੇ ਨੇ ਜੋ ਫੁੱਫੜ ਦਾ ਰੋਲ ਇਸ ਫਿਲਮ 'ਚ ਕੀਤਾ, ਧੂਤੇ ਤੋਂ ਬਿਨਾਂ ਹੋਰ ਕੋਈ ਇਹ ਰੋਲ ਇਸ ਤਰੀਕੇ ਨਾਲ ਨਿਭਾ ਹੀ ਨਹੀਂ ਸੀ ਸਕਦਾ।
ਮੋਹਾਲੀ ਦੇ ਸੀ ਪੀ ਸੱਠ ਸੱਤ ਮਾਲ 'ਚ ਇਸ ਫਿਲਮ ਨੂੰ ਦੇਖਣ ਲਈ ਭਗਵੰਤ ਮਾਨ ਤੇ ਉਹਨਾਂ ਦੀ ਪਤਨੀ ਗੁਰਪ੍ਰੀਤ ਕੌਰ ਪਹੁੰਚੇ ਹੋਏ ਸੀ ਤੇ ਜੋ ਅਪਡੇਟਸ ਮਿਲੀਆਂ ਉਹ ਪਰਸਨਲੀ ਧੂਤੇ ਨੂੰ ਵੀ ਮਿਲੀਆਂ ਤੇ ਉਹਦੇ ਕੰਮ ਨੂੰ ਐਪਰੀਸ਼ੀਏਟ ਵੀ ਕੀਤਾ। ਤੇ ਇਹ ਪੰਜਾਬੀ ਸਿਨੇਮੇ ਲਈ ਇੱਕ ਵਧੀਆ ਗੱਲ ਵੀ ਹੈ ਕਿ ਇਸ ਤਰੀਕੇ ਨਾਲ ਪੰਜਾਬੀ ਸਿਨੇਮੇ ਨੂੰ ਸਪੋਰਟ ਕੀਤਾ ਜਾ ਰਿਹਾ ਹੈ। ਇਸ ਫਿਲਮ ਦੀ ਜੇ ਗੱਲ ਕਰੀਏ, ਇਮੋਸ਼ਨ, ਡਰਾਮਾ, ਕਾਮੇਡੀ ਸਭ ਕੁਝ ਇਸ ਫਿਲਮ ਦਾ ਮਿਕਸਚਰ ਹੈ, ਤਾਂ ਫਿਲਮ ਦੇਖ ਕੇ ਹਰ ਇੱਕ ਨੂੰ ਵਧੀਆ ਹੀ ਲੱਗਦਾ, ਮਜ਼ਾ ਹੀ ਆਉਂਦਾ। ਤੇ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਨੂੰ ਸਭ ਤੋਂ ਪਹਿਲਾਂ ਇਹ ਫਿਲਮ ਦੇਖ ਕੇ ਇੱਕ ਪ੍ਰਾਊਡ ਫੀਲ ਹੋਇਆ ਸੀ, ਧੂਤੇ ਦਾ ਕੰਮ ਦੇਖ ਕੇ ਤੇ ਉਹਨੂੰ ਹੁਣ ਜੋ ਸਪੋਰਟ ਮਿਲ ਰਹੀ ਹੈ ਉਹ ਦੇਖ ਕੇ, ਕਿਉਂਕਿ ਐਡੀ ਵੱਡੀ ਇੰਡਸਟਰੀ 'ਚ ਇੱਕ ਨਵੇਂ ਚਿਹਰੇ ਦਾ ਅੱਗੇ ਆਉਣਾ ਗੱਲ ਮਾਇਨੇ ਰੱਖਦੀ ਹੈ। ਤੇ ਅਖੀਰ 'ਚ ਤੁਹਾਡੀ ਕੀ ਰਾਏ ਹੈ, ਕੀ ਧੂਤੇ ਨੂੰ ਆਉਣ ਵਾਲੇ ਸਮੇਂ 'ਚ ਹੋਰ ਪ੍ਰੋਜੈਕਟ ਮਿਲਣੇ ਚਾਹੀਦੇ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਐਂਟਰਟੇਨਮੈਂਟ ਦੀ ਅਪਡੇਟ ਨਾਲ।